ਡਾਕਟਰ ਨੂੰ ਨੇ ਰੀਅਲ اسٹیਟ ਕਾਨਫਰੈਂਸ ਕੀਤਾ ਬਹੁਤ ਵਧੀਆ ਪ੍ਰੋਗਰਾਮ ਹੋਇਆ ਸੋ ਇਹ ਚੱਲ ਰਿਹਾ ਜਿਹਦੇ ਵਿੱਚ ਡਿਵੈਲਪਰਾਂ ਨੂੰ ਇੱਥੋਂ ਤੱਕ ਕਿ ਵਾਇਰ ਨੂੰ ਜਿਹੜੀਆਂ ਖਰੀਦਦਾਰਾਂ ਨੂੰ ਪ੍ਰੋਬਲਮ ਆਉਂਦੀਆਂ ਪੂਰਾ ਅਸਾਲੀ ਦੇ ਨਾਲ ਗੱਲਬਾਤ ਵੀ ਹੋਈ ਹੈ ਜੋ ਵਿਸਤਾਰ ਦੇ ਨਾਲ ਵਿਕਾਸ ਕਰੀ ਸਾਡੇ ਪ੍ਰਿੰਸੀਪਲ ਸਿਟੀ ਪੂਰੇ ਵਿਸਤਾਰ ਨਾਲ ਗੱਲ ਕਰਨਗੇ ਸੋ ਜੰਨੀਆਂ ਵੀ ਪਾਲਸੀਆਂ ਅਸੀਂ ਆਂਦੀਆਂ ਪੰਜਾਬ ਦੇ ਡਿਵੈਲਪਰਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਲੋਕਾਂ ਨੂੰ ਕੋਈ ਪ੍ਰਾਪਰਟੀ ਖਰੀਦਣ ਚ ਕੋਈ ਫਲੇਅਰ ਖਰੀਦਣ ਚ ਕੋਈ ਪ੍ਰੋਬਲਮ ਨਾ ਹੋਵੇ ਸਾਰੇ ਕੋਈ ਐਨਓਸੀ ਲੈਣੀ ਕੋਈ ਸੀਐਲੂ ਲੈਣਾ ਉਹਨੂੰ ਆਸਾਨ ਲਾਇਆ ਬਹੁਤ ਵਧੀਆ ਥੋੜੇ ਸਮੇਂ ਦੇ ਵਿੱਚ ਆਸਾਨ ਤਰੀਕੇ ਬਣਾਏ ਆ ਆਸਾਨ ਪਾਲਿਸੀਆਂ ਬਣਾਈਆਂ ਕਿਉਂ ਉਹਨਾਂ ਨੇ ਟਾਈਮ ਤੇ ਵੀ ਜਿਵੇਂ ਕਮੇਟੀ ਬਣਾਈ ਗਈ ਜਿਸ ਤਰ੍ਹਾਂ ਰੀਅਲ ਏਸਟੇਟ ਦੀ ਜਿਵੇਂ ਵੀ ਇਹ ਭਰਾ ਕਹਿਣਗੇ ਰੀਅਲ ਏਸਟੇਟ ਹੋਵੇ ਉਸੇ ਤਰ੍ਹਾਂ ਇਹਨਾਂ ਨੂੰ ਜੇ ਕੋਈ ਪ੍ਰੋਬਲਮ ਆ ਰਹੀ ਹੈ ਸੋ ਉਹਦਾ ਵੀ ਹੱਲ ਕਰਾਂਗੇ ਸੋ ਅੱਜ ਦੇ ਪ੍ਰੋਗਰਾਮ 'ਚ ਬਹੁਤ ਵਧੀਆ ਲੱਗਾ ਕਿ ਡਾਕਟਰ ਵੀਓ ਨੇ ਲੋਕਾਂ ਦੇ ਲਈ ਜਿਹੜਾ ਕਾਨਫਰੈਂਸ ਰੱਖਿਆ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਸੋ ਮੈਂ ਪੂਰੀ ਟੀਮ ਦਾ ਤਰਫੋਂ ਆਕ